ਇਹ ਜਿਹੜਾ ਅੱਜ ਧਰਨਾ ਲਗਾਇਆ ਗਿਆ ਜੀ, ਇਹ ਧਰਨਾ ਆਖਰ ਸ਼ੁਰੂ ਕਿਉਂ ਕੀਤਾ ਗਿਆ, ਕੀ ਕਾਰਨ ਕੀ ਨੇ?
ਜਿਹੜੇ ਉਹ ਦੋਸ਼ੀ ਨੇ, ਉਹਨਾਂ ਦੇ ਉੱਤੇ ਐਫ ਆਈ ਆਰ ਕੱਟ ਕੇ ਉਹਨਾਂ ਨੂੰ ਜੇਲ੍ਹ ਦੇ ਵਿੱਚ ਦਿੱਤਾ ਜਾਵੇ। ਸੋ ਦੋਸ਼ੀਆਂ ਦੇ ਉੱਤੇ ਐਫ ਆਈ ਆਰ ਕੱਟਤੀ, ਪਰਚਾ ਦਰਜ ਹੋ ਗਿਆ, ਪਰ ਹਾਲੇ ਤੱਕ ਉਹ ਦੋਸ਼ੀ ਜੇਲ੍ਹ ਤੋਂ ਬਾਹਰ ਨੇ। ਕਿਤੇ ਨਾ ਕਿਤੇ ਗੱਲਾਂ ਸੁਣਨ ਚ ਆਉਂਦੀਆਂ ਨੇ ਕਿ ਉਹ ਮਹਾਰਾਣੀ ਦੇ ਸੱਜੇ ਖੱਬੇ ਹੱਥ ਨੇ। ਜਿਹੜੀ ਤੁਹਾਡੀ ਸੱਜੀਆਂ ਖੱਬੀਆਂ ਬਾਹਾਂ ਨੇ, ਉਹ ਅੱਜ ਭੱਜੀਆਂ ਹੋਈਆਂ ਨੇ। ਉਹਨਾਂ ਨੂੰ ਤੁਸੀਂ ਪੁਲਿਸ ਦੇ ਵਿੱਚ ਪੇਸ਼ ਕਰੋ, ਉਹਨਾਂ ਦੀ ਤੁਸੀਂ ਗ੍ਰਿਫਤਾਰੀ ਦਿਓ। ਲੋਕਾਂ ਦੇ ਵਿੱਚ ਸ਼ਰੇਆਮ ਆ ਕੇ ਉਹ ਆਪਦੇ ਜਿਹੜੇ ਗੁੰਡੇ ਨੇ, ਉਹਨਾਂ ਨੇ ਸੱਜੇ ਖੱਬੇ ਲੁਕੋ ਕੇ ਰੱਖੇ ਨੇ, ਉਹਨਾਂ ਨੂੰ ਪੁਲਿਸ ਦੇ ਹਵਾਲੇ ਕਰ ਦੇਣ, ਜੇਲ੍ਹ 'ਚ ਡੱਕ ਦੇਣ ਤੇ ਇਨਸਾਫ ਮਿਲ ਜਾਂਦਾ ਹੈ।
ਬੀਜੇਪੀ ਆਖ ਰਹੀ ਹੈ ਵੀ ਜਿਹੜੇ ਕਿਸਾਨ ਵਿਰੋਧ ਕਰ ਰਹੇ ਨੇ ਉਹ ਸਹੀ ਤਰੀਕਾ ਨਹੀਂ ਹੈਗਾ, ਸਹੀ ਤਰੀਕਾ ਗੱਲਬਾਤ ਰਾਹੀਂ ਹੱਲ ਦਾ ਹੈਗਾ, ਫਿਰ ਕਮੀ ਕਿੱਥੇ ਰਹਿ ਰਹੀ? ਕਿਉਂਕਿ
ਬੀਜੇਪੀ ਨੇ ਕਿਹਾ ਕਿ ਕਿਸਾਨਾਂ ਦਾ ਵਿਰੋਧ ਕਰਨ ਦਾ ਤਰੀਕਾ ਗਲਤ ਹੈ, ਤਾਂ ਬੀਜੇਪੀ ਦੇ ਇੱਕ ਲੀਡਰ ਨੇ ਮਤਲਬ ਚੈਲੰਜ ਵੀ ਕੀਤਾ ਸੀਗਾ ਕਿ ਅਸੀਂ ਆਹਮਣੇ ਸਾਹਮਣੇ ਬੈਠ ਕੇ ਗੱਲ ਕਰਦੇ ਹਾਂ, ਸਾਡੇ ਨਾਲ ਟੇਬਲ ਟੂ ਟੇਬਲ ਆ ਕੇ ਗੱਲ ਕਰ ਲੈਣ। ਉੱਥੇ ਵੀ ਇਹ ਭੱਜੇ ਨੇ। ਉਹਨਾਂ ਨੇ ਮੀਡੀਆ ਦੇ ਵਿੱਚ ਚੈਲੰਜ ਕੀਤਾ, ਅਸੀਂ ਉਸ ਚੈਲੰਜ ਨੂੰ ਐਕਸੈਪਟ ਕਰਕੇ ਜਗ੍ਹਾ ਦੇ ਕੇ ਅਸੀਂ ਪਹੁੰਚੇ ਹਾਂ, ਤੇ ਉਹ ਕਿਉਂ ਨਹੀਂ ਪਹੁੰਚ ਸਕਦੇ ਸੀ? ਜਦੋਂ ਤਾਂ ਇਹਨਾਂ ਲੀਡਰਾਂ ਨੂੰ ਲੋੜ ਹੁੰਦੀ ਹੈ, ਲੋਕਾਂ ਦੀ ਲੋੜ ਹੁੰਦੀ ਹੈ, ਉਦੋਂ ਤਾਂ ਇਹ ਆਪਦੇ ਝੰਡੇ ਉੱਪਰ ਚੱਕ ਚੱਕ ਕੇ, ਬਾਹਾਂ ਚੱਕ ਕੇ ਨਾਅਰੇ ਲਵਾਉਂਦੇ ਆ, ਤੇ ਜਦੋਂ ਲੋਕ ਇਹਨਾਂ ਤੋਂ ਬਾਂਹ ਉੱਚੀ ਕਰਕੇ ਆਵਾਜ਼ ਕਰਕੇ ਆਪਦੀ ਗੱਲ ਪੁੱਛ ਲੈਣ, ਤਾਂ ਉਹ ਲੋਕ ਇਹਨਾਂ ਦੇ ਲਈ ਦੁਸ਼ਮਣ ਬਣ ਗਏ।
ਸੋ ਕਿਸਾਨ ਮਹਾਰਾਣੀ ਪਰਨੀਤ ਕੌਰ ਦੇ ਘਰ ਦੇ ਬਿਲਕੁਲ ਨੇੜੇ ਪਹੁੰਚ ਚੁੱਕੇ ਨੇ, ਇੱਥੇ ਧਰਨਾ ਸ਼ੁਰੂ ਹੋ ਚੁੱਕਿਆ ਹੈ। ਕਿਸਾਨਾਂ ਨਾਲ ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਮੈਂ ਮਨਪ੍ਰੀਤ ਸਿੰਘ ਬੀਕੇਯੂ ਏਕਤਾ ਸਿੱਧੂਪੁਰ ਜ਼ਿਲ੍ਹਾ ਯੂਥ ਕਨਵੀਨਰ।
ਇਹ ਜਿਹੜਾ ਅੱਜ ਧਰਨਾ ਲਗਾਇਆ ਗਿਆ ਜੀ, ਇਹ ਧਰਨਾ ਆਖਰ ਸ਼ੁਰੂ ਕਿਉਂ ਕੀਤਾ ਗਿਆ, ਕੀ ਕਾਰਨ ਕੀ ਨੇ ਜੀ?
ਜਿਵੇਂ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਦੀ ਕਾਲ ਸੀਗੀ ਕਿ ਜਦੋਂ ਬੀਜੇਪੀ ਦਾ ਲੀਡਰ ਜਾਂ ਸਮੇਂ ਦੀ ਸਰਕਾਰ ਦਾ ਕੋਈ ਵੀ ਲੀਡਰ ਪਿੰਡਾਂ ਦੇ ਵਿੱਚ ਆਊਗਾ, ਤਾਂ ਉਹਨਾਂ ਦੇ ਲਈ ਆਪਾਂ ਜਿਹੜਾ ਸਮੇਂ ਦੇ ਵਿੱਚ ਉਹਨਾਂ ਨੇ ਕਿਸਾਨਾਂ ਦੇ ਨਾਲ ਧੱਕਾ ਹੋਇਆ ਜਾਂ ਕਿਸਾਨਾਂ ਦੇ ਉੱਤੇ ਗੋਲੀਬਾਰੀ ਹੋਈ ਹੈ, ਵੀ ਉਹਨਾਂ ਦੇ ਸਵਾਲ ਆਪਾਂ ਪੁੱਛ ਲੈਣੇ। ਸੋ ਇਸੇ ਸਬੰਧ ਨੂੰ ਲੈ ਕੇ ਸਾਡੇ ਕਿਸਾਨ ਆਕੜੀ ਤੋਂ ਸੁਰਿੰਦਰਪਾਲ ਜੀ, ਜੋ ਕਿ ਸੇਹਰੇ ਦੇ ਵਿੱਚ ਬੀਜੇਪੀ ਦਾ ਪ੍ਰੋਗਰਾਮ ਸੀਗਾ, ਉੱਥੇ ਮਹਾਰਾਣੀ ਪਰਨੀਤ ਕੌਰ ਜੀ ਨੇ ਆਉਣਾ ਸੀਗਾ। ਸੋ ਉੱਥੇ ਸਾਡੇ ਕਿਸਾਨ ਸਵਾਲ ਜਵਾਬ ਦੇ ਲਈ ਖੜੇ ਸੀਗੇ, ਤਾਂ ਗੱਡੀ ਦੇ ਵਿੱਚੋਂ ਬੀਜੇਪੀ ਦੇ ਦੋ ਵਰਕਰ ਉਤਰਦੇ ਨੇ ਤੇ ਉਹ ਸਾਡੇ ਕਿਸਾਨਾਂ ਦੇ ਨਾਲ ਧੱਕਾ ਮੁੱਕੀ ਕਰਦੇ ਨੇ। ਸੋ ਇਸ ਸਮੇਂ ਸਾਡੇ ਕਿਸਾਨ ਦੀ ਇੱਕ ਜਿਹੜੇ ਦੀ ਹੈ ਮੌਤ ਹੋ ਜਾਂਦੀ ਹੈ, ਸ਼ਹੀਦੀ ਹੋ ਜਾਂਦੀ ਹੈ। ਸੋ ਉਹਨਾਂ ਦੀ ਜਿਹੜੀ ਸ਼ਹੀਦੀ ਹੋ ਜਾਂਦੀ ਹੈ, ਉਹ ਤੋਂ ਬਾਅਦ ਜਦੋਂ ਅਸੀਂ ਸਿਵਲ ਹਸਪੀਟਲ ਲੈ ਕੇ ਜਾਂਦੇ ਹਾਂ ਕਿਸਾਨ ਨੂੰ, ਤੇ ਉੱਥੇ ਜਾ ਕੇ ਉਹਨਾਂ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ ਜਾਂਦਾ ਹੈ। ਸੋ ਉਹ ਤੋਂ ਬਾਅਦ ਸਾਡੇ ਕਿਸਾਨ ਜਥੇਬੰਦੀਆਂ ਦੇ ਵੱਲੋਂ ਇੱਕ ਮੰਗ ਉੱਠਦੀ ਹੈ, ਪਰਿਵਾਰ ਵੱਲੋਂ ਮੰਗ ਉੱਠਦੀ ਹੈ ਕਿ ਜਿਹੜੇ ਉਹ ਦੋਸ਼ੀ ਨੇ, ਉਹਨਾਂ ਦੇ ਉੱਤੇ ਐਫ ਆਈ ਆਰ ਕੱਟ ਕੇ ਉਹਨਾਂ ਨੂੰ ਜੇਲ੍ਹ ਦੇ ਵਿੱਚ ਦਿੱਤਾ ਜਾਵੇ। ਸੋ ਦੋਸ਼ੀਆਂ ਦੇ ਉੱਤੇ ਐਫ ਆਈ ਆਰ ਕੱਟਤੀ, ਪਰਚਾ ਦਰਜ ਹੋ ਗਿਆ, ਪਰ ਹਾਲੇ ਤੱਕ ਉਹ ਦੋਸ਼ੀ ਜੇਲ੍ਹ ਤੋਂ ਬਾਹਰ ਨੇ, ਫਰਾਰ ਨੇ। ਤੇ ਉਹ ਕਿਤੇ ਨਾ ਕਿਤੇ ਗੱਲਾਂ ਸੁਣਨ ਚ ਆਉਂਦੀਆਂ ਨੇ ਕਿ ਉਹ ਮਹਾਰਾਣੀ ਦੇ ਸੱਜੇ ਖੱਬੇ ਹੱਥ ਨੇ। ਸੋ ਜੇਕਰ ਸੱਜੇ ਖੱਬੇ ਹੱਥ ਨੇ ਤਾਂ ਮਹਾਰਾਣੀ ਜੀ ਨੂੰ ਜ਼ਰੂਰ ਪਤਾ ਹੋਊਗਾ ਕਿ ਉਹ ਦੋਸ਼ੀ ਕਿੱਥੇ ਨੇ। ਸੋ ਅਸੀਂ ਉਹਨਾਂ ਚੀਜ਼ਾਂ ਦੇ ਲਈ, ਉਸੇ ਮੰਗ ਦੇ ਲਈ ਮਹਾਰਾਣੀ ਸਾਹਿਬ ਕੋ ਮਹਾਰਾਣੀ ਸਾਹਿਬਾਨਾਂ ਕੋਲ ਅਸੀਂ ਆਏ ਸੀਗੇ ਕਿ ਜਿਹੜਾ ਸਾਡੇ ਕਿਸਾਨ ਦੇ ਨਾਲ ਇਹ ਧਰੋਹ ਹੋਇਆ, ਉਹਦੀ ਸ਼ਹੀਦੀ ਹੋਈ ਆ, ਉਹਦਾ ਜਿਹੜਾ ਇਨਸਾਫ ਹੈ ਉਹ ਤੁਸੀਂ ਦਵਾ ਸਕਦੇ ਹੋ, ਕਿਉਂਕਿ ਜਿਹੜੀ ਤੁਹਾਡੀ ਸੱਜੀਆਂ ਖੱਬੀਆਂ ਬਾਹਾਂ ਨੇ ਉਹ ਅੱਜ ਭੱਜੀਆਂ ਹੋਈਆਂ ਨੇ। ਉਹਨਾਂ ਨੂੰ ਤੁਸੀਂ ਪੁਲਿਸ ਦੇ ਵਿੱਚ ਪੇਸ਼ ਕਰੋ, ਉਹਨਾਂ ਦੀ ਤੁਸੀਂ ਗ੍ਰਿਫਤਾਰੀ ਦਿਓ ਤਾਂ ਕਿ ਜਿਹੜਾ ਪਰਿਵਾਰ ਨੂੰ ਇਨਸਾਫ ਮਿਲ ਸਕੇ। ਉਹਦੇ ਮੰਗ ਨੂੰ ਲੈ ਕੇ ਅਸੀਂ ਇੱਥੇ ਆਏ ਸੀਗੇ। ਸੋ ਜਦੋਂ ਰਸਤੇ 'ਚ ਆ ਰਹੇ ਸੀਗੇ, ਤੁਸੀਂ ਦੇਖਿਆ ਕਿ ਪ੍ਰਸ਼ਾਸਨ ਨੇ ਜੋ ਕਿਸਾਨਾਂ ਦੇ ਰਸਤੇ ਰੋਕੇ ਨੇ, ਟੋਲ ਪਲਾਜ਼ਾ ਧਰੇੜੀ ਤੇ ਵੀ ਸਾਡੇ ਕਿਸਾਨਾਂ ਨੂੰ ਰੋਕਿਆ ਗਿਆ, ਇੱਥੇ ਵੀ ਹਾਲੇ ਤੱਕ ਸਾਨੂੰ ਮਤਲਬ ਮਹਿਲ ਦੇ ਨੇੜੇ ਨਹੀਂ ਜਾਣਾ ਜਾ ਰਿਹਾ। ਸੋ ਕਿਸਾਨਾਂ ਨੇ ਨਿਰਣੇ ਲਿਆ ਕਿ ਜਿੱਥੇ ਸਾਨੂੰ ਰੋਕਿਆ ਅਸੀਂ ਉੱਥੇ ਹੀ ਆਪਣੀ ਸਟੇ ਸ਼ੁਰੂ ਕਰਕੇ ਇੱਥੇ ਹੀ ਪੱਕਾ ਮੋਰਚਾ ਲਾ ਦੇਣਾ ਆ।
ਇਹ ਪੱਕਾ ਮੋਰਚਾ, ਇਹਦੇ ਸੰਬੰਧ ਦੇ ਵਿੱਚ ਕੋਈ ਪ੍ਰਸ਼ਾਸਨ ਨਾਲ ਜਾਂ ਜਿਸ ਤੁਸੀਂ ਬੀਜੇਪੀ ਦੀ ਗੱਲ ਕਰ ਰਹੇ ਹੋ ਮਹਾਰਾਣੀ parneet kaur, ਉਹਨਾਂ ਦੇ ਕਿਸੇ ਨੁਮਾਇੰਦੇ ਨਾਲ ਗੱਲ ਹੋਈ ਅੱਜ ਕੋਈ?
ਨਹੀਂ, ਕਾਲ ਆ ਰਹੀ ਹੈ ਕਿ ਆ ਕੇ ਜੀ ਸਾਡੇ ਨਾਲ ਕਮੇਟੀ ਦਫ਼ਤਰ ਬਹਿ ਜਾਓ, ਮਹਿਲ ਦੇ ਅੰਦਰ ਆ ਕੇ ਬਹਿ ਜਾਓ, ਚਾਰ ਆਗੂ ਆ ਜਾਓ, ਆ ਕੇ ਕਾਲ ਕਰ ਲਓ, ਪਰ ਇਹ ਜਿਹੜੀ ਗੱਲ ਹੈ ਲੋਕਾਂ ਦੇ ਵਿੱਚੋਂ ਕੀਤੀ ਜਾਊ। ਲੋਕਾਂ ਦੇ ਵਿੱਚ ਸ਼ਰੇਆਮ ਆ ਕੇ ਉਹ ਆਪਦੇ ਜਿਹੜੇ ਗੁੰਡੇ ਨੇ ਉਹਨਾਂ ਨੇ ਸੱਜੇ ਖੱਬੇ ਲੁਕੋ ਕੇ ਰੱਖੇ ਨੇ, ਉਹਨਾਂ ਨੂੰ ਪੁਲਿਸ ਦੇ ਹਵਾਲੇ ਕਰ ਦੇਣ, ਜੇਲ੍ਹ 'ਚ ਡੱਕ ਦੇਣ ਤੇ ਇਨਸਾਫ ਮਿਲ ਜਾਂਦਾ ਹੈ, ਫਿਰ ਮੋਰਚਾ ਸਮਾਪਤ ਹੋ ਜਾਂਦਾ। ਨਹੀਂ, ਮੋਰਚਾ ਸਾਡਾ ਪੱਕਾ ਚੱਲੂਗਾ। ਹਾਲੇ ਤੱਕ ਵੈਸੇ ਜਿਹੜੀ ਕਾਲ ਹੈ ਉਹ ਅਣਮਿੱਥੇ ਸਮੇਂ ਲਈ ਹੈ, ਜੋ ਅੱਗੇ ਸਰਕਾਰ ਦੇ ਹੱਥ 'ਚ ਹੈ, ਪ੍ਰਸ਼ਾਸਨ ਦੇ ਹੱਥ 'ਚ ਹੈ ਕਿ ਉਹਨਾਂ ਨੇ ਕਿੰਨਾ ਕੁ ਲੰਬਾ ਸਾਡਾ ਇਹ ਅੰਦੋਲਨ ਹੈ ਜਿਹੜਾ ਕਾਲ ਹੈ ਉਹ ਚਲਾਉਣਾ ਆ।
ਪਿਛਲੇ ਦਿਨੀ ਕਿਸਾਨਾਂ ਦੇ ਵੱਲੋਂ ਐਲਾਨ ਕਰ ਦਿੱਤਾ ਗਿਆ ਸੀ ਵੀ ਜੇਕਰ ਦੋਸ਼ੀਆਂ ਨੂੰ ਜੇਲ੍ਹ 'ਚ ਨਹੀਂ ਡੱਕਿਆ ਜਾਊਗਾ ਤਾਂ ਅਸੀਂ ਮੋਰਚਾ ਲਗਾਵਾਂਗੇ, ਅਸੀਂ parneet kaur ਦਾ ਮੋਤੀ ਮਹਿਲ ਘੇਰਾਂਗੇ। ਕੀ ਇਹਨਾਂ ਦਿਨਾਂ ਦੇ ਵਿੱਚ ਪ੍ਰਸ਼ਾਸਨ ਦੇ ਨਾਲ ਜਾਂ ਬੀਜੇਪੀ ਦੇ ਨਾਲ ਕਿਸਾਨ ਜਥੇਬੰਦੀਆਂ ਵੱਲੋਂ ਕੋਈ ਰਾਬਤਾ ਹੋਇਆ ਸੀ ਜਾਂ ਕੋਈ ਗੱਲਬਾਤ ਹੋਈ ਸੀ?
ਦੋ ਵਾਰ ਪਹਿਲਾਂ ਮੀਟਿੰਗ ਹੋ ਚੁੱਕੀ ਹੈ, ਉਹ ਮੀਟਿੰਗ ਬੇਸਿੱਟਾ ਨਿਕਲੀ ਹੈ। ਕਿਤੇ ਨਾ ਕਿਤੇ ਗੱਲ ਦੇ ਵਿੱਚ ਮਤਲਬ ਕਿ ਚਾਹੇ ਸਰਕਾਰ ਉਲਝਾਉਂਦੀ ਹੈ, ਚਾਹੇ ਬੀਜੇਪੀ ਦੇ ਵਰਕਰ ਉਲਝਾਉਂਦੇ ਨੇ ਜਾਂ ਪ੍ਰਸ਼ਾਸਨ ਉਲਝਾਉਂਦਾ ਹੈ, ਉਹ ਸਰ ਬੇਸਿੱਟਾ ਜਿਹੜੀਆਂ ਦੋ ਮੀਟਿੰਗਾਂ ਰਹੀਆਂ ਨੇ, ਉਹਨਾਂ ਤੋਂ ਬਾਅਦ ਜਿਹੜਾ ਕਿਸਾਨ ਜਥੇਬੰਦੀਆਂ ਨੇ ਸਾਡੇ ਸੀਨੀਅਰ ਆਗੂ ਸਾਹਿਬਾਨਾਂ ਨੇ ਫੈਸਲਾ ਲੈ ਕੇ ਇੱਕ ਮਹਿਲ ਘੇਰਨ ਦਾ ਜਿਹੜਾ ਫੈਸਲਾ ਸੀਗਾ ਉਹ ਲਿਆ ਸੀ।
ਬੀਜੇਪੀ ਆਖ ਰਹੀ ਹੈ ਵੀ ਜਿਹੜੇ ਕਿਸਾਨ ਵਿਰੋਧ ਕਰ ਰਹੇ ਨੇ ਉਹ ਸਹੀ ਤਰੀਕਾ ਨਹੀਂ ਹੈਗਾ, ਸਹੀ ਤਰੀਕਾ ਗੱਲਬਾਤ ਰਾਹੀਂ ਹੱਲ ਦਾ ਗਾ। ਫਿਰ ਕਮੀ ਕਿੱਥੇ ਰਹਿ ਰਹੀ? ਕਿਉਂਕਿ ਕਿਸਾਨ ਤੁਸੀਂ ਕਹਿ ਰਹੇ ਹੋ ਵੀ ਨਤੀਜਾ ਜਿਹੜੇ ਮੀਟਿੰਗ ਉਹਨਾਂ ਨੇ ਬੇਨਤੀਜਾ ਰਹਿ ਰਹੀਆਂ ਨੇ, ਆਖਿਰ ਕਿਸਾਨਾਂ ਦੀਆਂ ਮੰਗਾਂ ਕਿਹੜੀਆਂ ਨੇ, ਕਿਹੜੀਆਂ ਮੰਗਾਂ ਦੇ ਉੱਪਰ ਸਹਿਮਤੀ ਬਣਦੀ ਨਹੀਂ ਨਜ਼ਰ ਆ ਰਹੀ?
ਜਿਹੜੀਆਂ ਬੀਜੇਪੀ ਨੇ ਕਿਹਾ ਕਿ ਕਿਸਾਨਾਂ ਦਾ ਵਿਰੋਧ ਕਰਨ ਦਾ ਤਰੀਕਾ ਗਲਤ ਹੈ, ਤਾਂ ਬੀਜੇਪੀ ਦੇ ਇੱਕ ਲੀਡਰ ਨੇ ਮਤਲਬ ਚੈਲੰਜ ਵੀ ਕੀਤਾ ਸੀਗਾ ਕਿ ਅਸੀਂ ਆਹਮਣੇ ਸਾਹਮਣੇ ਬੈਠ ਕੇ ਗੱਲ ਕਰਦੇ ਹਾਂ, ਸਾਡੇ ਨਾਲ ਟੇਬਲ ਟੂ ਟੇਬਲ ਆ ਕੇ ਗੱਲ ਕਰ ਲੈਣ। ਉੱਥੇ ਵੀ ਇਹ ਭੱਜੇ ਨੇ। ਸਾਡੇ ਕਿਸਾਨ, ਸਾਡੇ ਨੌਜਵਾਨ, ਸਾਡੇ ਵੀਰ ਚੰਡੀਗੜ੍ਹ ਕਿਸਾਨ ਭਵਨ ਦੇ ਵਿੱਚ ਇਕੱਠੇ ਹੋਏ ਸੀਗੇ, ਉੱਥੇ ਬੀਜੇਪੀ ਨੇ ਸਮਾਂ ਦਿੱਤਾ ਸੀਗਾ ਤੇ ਇਹਨਾਂ ਦਾ ਇੱਕ ਵੀ ਵਰਕਰ, ਇਹਨਾਂ ਦਾ ਇੱਕ ਵੀ ਲੀਡਰ ਉੱਥੇ ਪਹੁੰਚਿਆ ਨਹੀਂ ਹੈਗਾ। ਜੇਕਰ ਕਿਤੇ ਨਾ ਕਿਤੇ ਇਹਨਾਂ ਚ ਕਾਣ ਸੀਗੀ, ਅਸੀਂ ਤਾਂ ਟੇਬਲ ਟੂ ਟੇਬਲ ਬੈਠਣ ਨੂੰ ਵੀ ਤਿਆਰ ਹਾਂ ਅਸੀਂ।
ਲੇਕਿਨ ਉੱਥੇ ਉੱਥੇ ਸਰ ਇਹ ਗੱਲ ਕਹੀ ਗਈ ਸੀ ਬੀਜੇਪੀ ਦੇ ਵੱਲੋਂ ਵੀ ਸਾਨੂੰ ਕੋਈ ਸੱਦਾ ਪੱਤਰ ਨਹੀਂ ਦਿੱਤਾ ਗਿਆ, ਸਾਨੂੰ ਤਾਂ ਮੀਡੀਆ ਤੋਂ ਪਤਾ ਲੱਗਿਆ। ਕਿ ਸੱਚਮੁੱਚ ਕਿਸਾਨ ਜਥੇਬੰਦੀਆਂ ਵੱਲੋਂ ਉਹਨਾਂ ਨੂੰ ਕੋਈ ਸੱਦਾ ਪੱਤਰ ਨਹੀਂ ਦਿੱਤਾ ਗਿਆ ਸੀ?
ਸੱਦੇ ਪੱਤਰ ਜਦੋਂ ਵੀ ਆਪਾਂ ਮੀਟਿੰਗਾਂ ਕਰਦੇ ਹਾਂ ਜਾਂ ਬੀਜੇਪੀ ਮੀਟਿੰਗਾਂ ਕਰਦੀ ਹੈ, ਜਾਂ ਜਦੋਂ ਉਹਨਾਂ ਨੇ ਚੈਲੰਜ ਕੀਤਾ ਸੀਗਾ ਕਿ ਉਹਨਾਂ ਨੇ ਸੱਦਾ ਪੱਤਰ ਦੇ ਕੇ ਚੈਲੰਜ ਕੀਤਾ ਸੀਗਾ, ਉਹਨਾਂ ਨੇ ਮੀਡੀਆ ਦੇ ਵਿੱਚ ਚੈਲੰਜ ਕੀਤਾ, ਅਸੀਂ ਉਸ ਚੈਲੰਜ ਨੂੰ ਐਕਸੈਪਟ ਕਰਕੇ ਜਗ੍ਹਾ ਦੇ ਕੇ ਅਸੀਂ ਪਹੁੰਚੇ ਹਾਂ ਤੇ ਉਹ ਕਿਉਂ ਨਹੀਂ ਪਹੁੰਚ ਸਕਦੇ ਸੀਗੇ? ਮੀਡੀਆ 'ਚ ਦੇਖਿਆ ਤਾਂ ਹੈ ਨਾ। ਜੇਕਰ ਤੁਸੀਂ ਸੱਚੇ ਹੋ ਭਾਜੀ, ਤੁਸੀਂ ਇੱਕ ਮਿੰਟ ਮੈਨੂੰ ਚੈਲੰਜ ਕਰ ਰਹੇ ਹੋ ਤੇ ਮੈਂ ਚੈਲੰਜ ਨੂੰ ਐਕਸੈਪਟ ਕਰਕੇ ਕੋਈ ਜਗ੍ਹਾ ਰੱਖ ਲਈ ਤੇ ਮੈਂ ਉੱਥੇ ਪਹੁੰਚ ਗਿਆ। ਜੇ ਤੁਸੀਂ ਸੱਚੇ ਹੋ ਤਾਂ ਤੁਸੀਂ ਆਉਂਦੇ।
ਤੁਸੀਂ ਆਏ ਕਿਉਂ ਨਹੀਂ? ਮੀਡੀਆ ਤੁਸੀਂ ਦੇਖ ਰਹੇ ਹੋ, ਮੀਡੀਆ ਚੌਵੀ ਘੰਟੇ ਤੁਸੀਂ ਕਵਰੇਜ ਕਰ ਰਹੇ ਹੋ ਤੇ ਮੀਡੀਆ ਦੀ ਗੱਲ ਉਹਨਾਂ ਤੱਕ ਪਹੁੰਚ ਰਹੀ ਹੈ। ਜੇਕਰ ਕਿਤੇ ਨਾ ਕਿਤੇ ਉਹ ਝੂਠੇ ਕਰਾਰ ਸੀਗੇ, ਉਹ ਤਾਂ ਸਹੀ ਤਰੀਕਾ ਸੀਗਾ ਨਾ, ਉਸ ਤਰੀਕੇ ਤੇ ਆ ਕੇ ਬੈਠ ਜਾਂਦੇ, ਫੇਸ ਟੂ ਫੇਸ ਗੱਲ ਕਰ ਲੈਂਦੇ, ਤੇ ਉੱਥੋਂ ਕਿਉਂ ਭੱਜੇ ਨੇ? ਜੇਕਰ ਪਿੰਡਾਂ ਦੇ ਵਿੱਚ ਆ ਕੇ ਅਸੀਂ ਖੜ ਕੇ ਇੱਕ ਤੁਸੀਂ ਹੁਣ ਮੈਨੂੰ ਆ ਕੇ ਸਵਾਲ ਕਰ ਲਿਆ ਕਿ ਇਹ ਗਲਤ ਹੈ, ਸਾਡਾ ਲੋਕਤੰਤਰਿਕ ਅਧਿਕਾਰ ਹੈ ਨਾ, ਅਸੀਂ ਲੋਕਤੰਤਰਿਕ ਅਧਿਕਾਰ ਦੇ ਤਹਿਤ ਤੁਹਾਨੂੰ ਸਵਾਲ ਕਰ ਸਕਦੇ ਹਾਂ ਨਾ। ਜੇ ਹੁਣ ਤੁਸੀਂ ਸਾਹਿਬ ਦੇ ਗੁੰਡੇ ਲੈ ਕੇ ਮੇਰੇ ਤੇ ਹੱਥੋਂ ਪਾਈ ਕਰ ਲਓਗੇ ਜਾਂ ਤੁਸੀਂ ਧੱਕੇ ਮਾਰਨੇ ਸ਼ੁਰੂ ਕਰ ਦੋਗੇ, ਕ੍ਰੀਏਟ ਤਾਂ ਤੁਸੀਂ ਕਰ ਰਹੇ ਹੋ, ਮਾਹੌਲ ਨੂੰ ਖਰਾਬ ਤਾਂ ਤੁਸੀਂ ਕਰ ਰਹੇ ਹੋ ਨਾ। ਅਸੀਂ ਤਾਂ ਆ ਕੇ ਸਿਰਫ ਤੁਹਾਡੇ ਨਾਲ ਇੱਕ ਗੱਲ ਕਰਨੀ ਹੈ। ਹੁਣ ਤੁਸੀਂ ਆ ਕੇ ਸਾਡੇ ਨਾਲ ਗੱਲ ਕੀਤੀ ਹੈ, ਹੁਣ ਮੇਰੇ ਨਾਲ ਦੇ ਸਾਥੀ ਆ ਕੇ ਤੁਹਾਡੇ ਧੱਕਾ ਮੁੱਕੀ ਕਰਨ ਲੱਗ ਜਾਣ, ਫਿਰ ਅਸੀਂ ਬਾਅਦ ਚ ਕਹਿ ਦਈਏ ਵੀ ਤਰੀਕਾ ਸਹੀ ਨਹੀਂ ਹੈਗਾ, ਫਿਰ ਇਹ ਤਾਂ ਗਲਤ ਗੱਲ ਹੈ ਨਾ। ਅਸੀਂ ਤਾਂ ਸਿਰਫ ਰੋਡ ਦੇ ਕੰਢੇ ਤੇ ਖੜ ਕੇ ਉਹਨਾਂ ਨੂੰ ਜਦੋਂ ਵਰਕਰ ਜਾਂ ਲੀਡਰ ਉਹਨਾਂ ਦਾ ਥੱਲੇ ਉਤਰਦਾ, ਅਸੀਂ ਤਾਂ ਚਾਰ ਸਵਾਲਾਂ ਜਿਹੜੇ ਸਾਡੇ ਹੈਗੇ ਨੇ ਉਹ ਪੁੱਛਦੇ ਆ, ਉਹਨਾਂ ਦਾ ਜਵਾਬ ਦਿੰਦੇ ਨੇ, ਗੱਡੀ 'ਚ ਬੈਠ ਕੇ ਭੱਜ ਜਾਂਦੇ। ਤੇ ਜਦੋਂ ਭੱਜਦੇ ਆ ਅਸੀਂ ਕਾਲੇ ਝੰਡੇ ਤਾਂ ਦਿਖਾਵਾਂਗੇ ਨਾ। ਜਦੋਂ ਤਾਂ ਇਹਨਾਂ ਲੀਡਰਾਂ ਨੂੰ ਲੋੜ ਹੁੰਦੀ ਹੈ, ਲੋਕਾਂ ਦੀ ਲੋੜ ਹੁੰਦੀ ਹੈ, ਉਦੋਂ ਤਾਂ ਇਹ ਆਪਦੇ ਝੰਡੇ ਉੱਪਰ ਚੱਕ ਚੱਕ ਕੇ, ਬਾਹਾਂ ਚੱਕ ਕੇ ਨਾਅਰੇ ਲਵਾਉਂਦੇ ਆ, ਤੇ ਜਦੋਂ ਲੋਕ ਇਹਨਾਂ ਤੋਂ ਬਾਂਹ ਉੱਚੀ ਕਰਕੇ ਆਵਾਜ਼ ਕਰਕੇ ਆਪਦੀ ਗੱਲ ਪੁੱਛ ਲੈਣ ਤਾਂ ਉਹ ਲੋਕ ਇਹਨਾਂ ਦੇ ਲਈ ਦੁਸ਼ਮਣ ਬਣ ਗਏ। ਸੋ ਇਹ ਚੀਜ਼ ਸਾਨੂੰ ਸਮਝਣੀ ਪੈਣੀ ਹੈ ਭਾਈ।
ਸਰ, ਤੁਸੀਂ ਗੱਲ ਕਿਹਾ ਵੀ ਤੁਹਾਡੇ ਕੁਝ ਸਾਥੀਆਂ ਨੂੰ, ਕਿਸਾਨਾਂ ਨੂੰ ਵੱਖ-ਵੱਖ ਜਗ੍ਹਾ ਤੇ ਰੋਕਿਆ ਗਿਆ, ਅਜੇ ਤੱਕ ਪ੍ਰਸ਼ਾਸਨ ਦੇ ਵੱਲੋਂ ਇੱਥੇ ਪਹੁੰਚਣ ਦੀ ਇਜਾਜ਼ਤ ਨਹੀਂ ਦਿੱਤੀ ਗਈ।
ਜੀ
ਜਿਵੇਂ ਤੁਸੀਂ ਇੱਥੇ ਕਹਿ ਰਹੇ ਹੋ ਵੀ ਤੁਸੀਂ ਅਣਮਿੱਥੇ ਸਮੇਂ ਲਈ ਧਰਨਾ ਲਗਾ ਦਿੱਤਾ ਗਾ, ਹੁਣ ਉਹ ਤੁਹਾਡੇ ਸਾਥੀ ਇੱਥੇ ਪਹੁੰਚ ਪਾਉਣਗੇ ਜਾਂ ਨਹੀਂ, ਉਸ ਬਾਅਦ ਕੀ ਰਣਨੀਤੀ ਅਗਲੀ?
ਜੀ। ਫਿਲਹਾਲ ਜਿਹੜੀ ਸਾਡੀ ਰਣਨੀਤੀ ਬਣੀ ਹੈ ਕਿ ਜਿੱਥੇ ਜਿੱਥੇ ਉਹਨਾਂ ਨੂੰ ਰੋਕਿਆ ਉੱਥੇ ਉੱਥੇ ਹੀ ਅਸੀਂ ਆਪਦੀਆਂ ਸਟੇਜਾਂ ਸ਼ੁਰੂ ਕਰਕੇ ਧਰਨਾ ਸ਼ੁਰੂ ਕਰਤਾ। ਜੇ ਗੱਲ ਆਂਦੀ ਹੈ ਵੀ ਸਾਨੂੰ ਮਜਬੂਰਨ ਇੱਥੇ ਪਹੁੰਚਣਾ ਪੈ ਗਿਆ, ਤਾਂ ਪਹਿਲਾਂ ਵੀ ਬੈਰੀਕੇਡ ਤੋੜ ਕੇ ਅਸੀਂ ਜਿੱਥੇ ਅਸੀਂ ਜਗ੍ਹਾ ਰੱਖੀ ਹੁੰਦੀ ਅਸੀਂ ਪਹੁੰਚ ਜਾਂਦੇ ਹਾਂ ਤੇ ਬੈਰੀਕੇਡ ਤੋੜ ਕੇ ਪਹੁੰਚ ਵੀ ਜਾਵਾਂਗੇ। ਨਹੀਂ ਜਿਵੇਂ ਅੱਗੇ ਦੀ ਰਣਨੀਤੀ ਤੈਅ ਹੋਊਗੀ, ਸਾਡੇ ਸੀਨੀਅਰ ਲੀਡਰ ਸਾਨੂੰ ਜਿਵੇਂ ਵੀ ਕਾਲ ਦੇਣਗੇ, ਉਹਦੇ ਤਹਿਤ ਅਸੀਂ ਅੱਗੇ ਦੀ ਜਿਹੜੀ ਰਣਨੀਤੀ ਬਣਾ ਲਾਂਗੇ। ਫਿਲਹਾਲ ਤਾਂ ਜਿੱਥੇ ਜਿੱਥੇ ਮਤਲਬ ਕਿ ਉਹਨਾਂ ਨੂੰ ਰੋਕਿਆ ਗਿਆ ਉੱਥੇ ਉੱਥੇ ਹੀ ਅਸੀਂ ਆਪਦਾ ਪ੍ਰਦਰਸ਼ਨ ਹੈ ਉਹ ਸ਼ੁਰੂ ਕਰ ਦਿੱਤਾ ਜੀ।
ਜੇ ਮੈਂ ਇੱਕ ਵਾਰ ਤੁਹਾਨੂੰ ਫਿਰ ਪੁੱਛਾਂ ਵੀ ਜਿਹੜਾ ਇਹ ਧਰਨਾ ਲੱਗਿਆ, ਇਹਦੇ ਵਾਸਤੇ ਸਿਰਫ ਔਰ ਸਿਰਫ ਜਿਹੜੀ ਮੇਨ ਮੰਗ ਹੈ ਉਹ ਸਿਰਫ ਜਿਸ ਵਿਅਕਤੀ ਦੇ ਉੱਪਰ, ਜਿਸ ਬੀਜੇਪੀ ਦੇ ਆਗੂ ਦੇ ਉੱਪਰ ਪਰਚਾ ਹੋਇਆ, ਉਹਦੀ ਗ੍ਰਿਫਤਾਰੀ ਤੱਕ ਹੀ ਸੀਮਤ ਹੈ ਸਿਰਫ ਇਹ ਧਰਨਾ?
ਦੇਖੋ ਜੀ, ਇਹ ਜਿਹੜੀ ਪਰਿਵਾਰ ਦੇ ਨਾਲ ਬੈਠ ਕੇ ਮੀਟਿੰਗ ਹੋਈ ਹੈ, ਜਿਵੇਂ ਮੁਆਵਜ਼ੇ ਦੀ ਗੱਲ ਵੀ ਆਉਂਦੀ ਹੈ, ਉਹਨਾਂ ਇਨਸਾਫ ਵੀ ਆਉਂਦਾ, ਉਹਨਾਂ ਦੀ ਨੌਕਰੀ ਦੀ ਗੱਲ ਵੀ ਆਉਂਦੀ ਹੈ, ਇਹ ਸਾਰੀਆਂ ਗੱਲਾਂ ਨੇ। ਤੇ ਜਿਹੜਾ ਬੀਜੇਪੀ ਦਾ ਆਗੂ ਹੈ ਉਹਦੀ ਗ੍ਰਿਫਤਾਰੀ ਦੀ ਤਾਂ ਹੈ ਹੀ ਹੈ, ਉਹ ਤੋਂ ਬਾਅਦ ਫਿਰ ਮੁਆਵਜ਼ਾ ਵੀ ਆ ਜਾਂਦਾ ਹੈ, ਉਹ ਸਰਕਾਰ ਦੇ ਨਾਲ ਵੀ ਸਾਡੀ ਮੰਗ ਹੈਗੀ ਹੈ, ਤੇ ਉਹ ਤੋਂ ਬਾਅਦ ਜਿਹੜਾ ਆਪਣਾ ਜਿਵੇਂ ਪਰਿਵਾਰ ਨੂੰ ਨੌਕਰੀ ਤੇ ਵੀ ਆ ਜਾਂਦਾ ਹੈ, ਇਹ ਸਾਰੀਆਂ ਮੰਗਾਂ ਨੇ ਪਿੱਛੇ ਨੇ।
ਤੇ ਅੱਜ ਦੇ ਹੁਣ ਆਪਾਂ ਧਰਨੇ ਦੀ ਗੱਲ ਕਰੀਏ, ਤੁਸੀਂ ਸਵੇਰ ਤੋਂ, ਕਿਉਂਕਿ ਕਾਲ ਪਹਿਲਾਂ ਦੇ ਦਿੱਤੀ ਸੀ ਵੀ ਅਸੀਂ ਅੱਜ ਪਟਿਆਲੇ ਆ ਰਹੇ ਹਾਂਗੇ, ਰੋਕਿਆ ਵੀ ਗਿਆ, ਕੀ ਪ੍ਰਸ਼ਾਸਨ ਦੇ ਵੱਲੋਂ ਤੁਹਾਡੇ ਕਿਸੇ ਆਗੂ ਨੂੰ, ਕਿਸੇ ਲੀਡਰ ਨੂੰ ਕਿਸਾਨ ਜਥੇਬੰਦੀ ਦੇ ਬੁਲਾਇਆ ਗਿਆ ਮੀਟਿੰਗ ਦੇ ਲਈ ਜਾਂ ਵੀ ਇਹਨੂੰ ਸੁਲਝਾਉਣ ਦੇ ਲਈ? ਅੱਜ ਅੱਜ ਦੀ ਗੱਲ ਕਰਾਂ,
ਨਹੀਂ, ਮੀਟਿੰਗ ਹੁਣੇ ਸਾਨੂੰ ਪਤਾ ਲੱਗਿਆ ਕਿ ਸਾਡੇ ਜਿਹੜੇ ਸੀਨੀਅਰ ਆਗੂ ਸਰਦਾਰ ਕਾਕਾ ਸਿੰਘ ਕੋਟਲਾ ਜੀ ਇੱਥੇ ਮੌਜੂਦ ਸੀਗੇ, ਉਹਨਾਂ ਨੂੰ ਮੀਟਿੰਗ ਦੇ ਲਈ ਬੁਲਾਇਆ ਗਿਆ ਤੇ ਉਹ ਫੈਸਲਾ ਲੈ ਰਹੇ ਨੇ, ਹਾਲੇ ਆਪਸ 'ਚ ਮੀਟਿੰਗ ਕਰ ਰਹੇ ਨੇ। ਜਿੱਦਾਂ ਹੀ ਉਹਨਾਂ ਦਾ ਫੈਸਲਾ ਹੋਊਗਾ ਉਹ ਅੱਗੇ ਦੀ ਰਣਨੀਤੀ ਆ ਉਹ ਆ ਕੇ ਇੱਥੇ ਸਟੇਜ ਤੋਂ ਦੱਸ ਦੇਣਗੇ।
ਜੇਕਰ ਕੋਈ ਮੀਟਿੰਗ ਦੇ ਵਿੱਚ ਸਿੱਟਾ ਨਹੀਂ ਨਿਕਲਦਾ ਤਾਂ ਇਹ ਧਰਨਾ ਅਣਮਿੱਥੇ ਸਮੇਂ ਲਈ ਹੈ?
ਇਹ ਜਾਰੀ ਰਹੂਗਾ ਜੀ ਜਦੋਂ ਤੱਕ ਮਤਲਬ ਕਿ ਸਾਡੇ ਕਿਸਾਨ ਨੂੰ ਇਨਸਾਫ ਨਹੀਂ ਮਿਲਦਾ, ਜਿਹੜਾ ਕਿਸਾਨ ਸ਼ਹੀਦ ਹੋਇਆ ਉਹਦਾ ਪਰਿਵਾਰ ਸੈਟੀਸਫਾਈ ਨਹੀਂ ਹੁੰਦਾ, ਉਦੋਂ ਤੱਕ ਇਹ ਜਿਹੜਾ ਅੰਦੋਲਨ ਹੈ ਉਹ ਚੱਲੂਗਾ ਜੀ।
ਧੰਨਵਾਦ ਜੀ।
ਕਿਸਾਨ ਸਾਡੇ ਜਿਹੜੇ ਕਿਸਾਨ ਸਾਡੇ ਥਾਣਿਆਂ 'ਚ ਬੰਦ ਕਰੇ, ਜਦ ਤੱਕ ਛੱਡਦੇ ਨਹੀਂ, ਇਹ ਧਰਨਾ ਨਹੀਂ ਉੱਠਦਾ ਬਿਲਕੁਲ ਵੀ। ਜਦੋਂ ਤੱਕ ਉਹ ਕਿਸਾਨ ਸਾਡੇ ਕੋਲ, ਡੇਢ ਸੌ ਬੰਦਾ ਸਾਡਾ ਅਰਬਨ ਸੀਟ ਪਕੜਿਆ ਹੋਇਆ ਥਾਣੇ 'ਚ, ਜਦੋਂ ਤੱਕ ਉਹ ਸਾਡੇ ਕੋਲ ਨਹੀਂ ਆਉਂਦੇ, ਇਹ ਧਰਨ ਬਿਲਕੁਲ ਕੋਈ ਗੱਲ ਨਹੀਂ ਚੱਲਦੀ ਇੱਥੇ।
ਅਸੋ ਕਿਸਾਨ ਕਹਿ ਰਹੇ ਨੇ ਵੀ ਜੇ ਇਸ ਅਣਮਿੱਥੇ ਸਮੇਂ ਦੇ ਲਈ ਧਰਨਾ ਹੋਏਗਾ, ਤੇ ਨਾਲ ਇਹ ਗੱਲ ਕਹਿੰਦੇ ਨਜ਼ਰ ਆਏ, ਜਦੋਂ ਤੱਕ ਪਰਿਵਾਰ ਸੈਟੀਸਫਾਈ ਨਹੀਂ ਹੁੰਦਾ, ਪਰਿਵਾਰ ਦੇ ਜਿਹੜੇ ਮੰਗਾਂ ਨੇ, ਮੁਆਵਜ਼ੇ ਦੀ ਗੱਲ ਹੈ, ਸਰਕਾਰੀ ਨੌਕਰੀ ਦੀ ਗੱਲ ਹੈ, ਉਦੋਂ ਤੱਕ ਇਹ ਮੰਗਾਂ ਨਹੀਂ ਕੰਪਲੀਟ ਹੁੰਦੀਆਂ। ਭਾਵੇਂ ਕਿ ਮੀਟਿੰਗਾਂ ਦੀ ਗੱਲ ਕਰ ਰਹੇ ਨੇ, ਜਿਹਨਾਂ ਦੇ ਇਹਨਾਂ ਦੇ ਆਗੂ ਨੇਗੇ, ਜਥੇਬੰਦੀ ਦੇ ਆਗੂ ਨੇ, ਮੀਟਿੰਗਾਂ ਕਰ ਰਹੇ ਨੇ, ਲੇਕਿਨ ਮੀਟਿੰਗਾਂ ਵਿੱਚ ਸਿੱਟਾ ਕੀ ਨਿਕਲਦਾ? ਕਿ ਇਹਨਾਂ ਦੀਆਂ ਸਾਰੀਆਂ ਕਿਸਾਨਾਂ ਦੀਆਂ ਮੰਗਾਂ ਮੰਨ ਲਈਆਂ ਜਾਣਗੀਆਂ? ਜੇਕਰ ਨਹੀਂ ਤਾਂ ਇਹ ਧਰਨਾ ਇਸੇ ਤਰ੍ਹਾਂ ਬਣਿਆ ਰਹੇਗਾ। ਕੈਮਰਾਮੈਨ ਦਵਿੰਦਰ ਸਿੰਘ ਦੇ ਨਾਲ ਲਖਵਿੰਦਰ ਸਿੰਘ ਮਾਨ, ਪਟਿਆਲਾ।